ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਅਪਰ ਬੈਕ ਪੇਨ, ਯਾਨੀ ਕਿ ਦੋਨਾਂ ਮੋਢਿਆਂ ਦੇ ਵਿਚਾਲੇ ਜੇ ਦਰਦ ਹੋਵੇ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜ਼ਿਆਦਾਤਰ ਜਿਹੜੇ ਲੋਕ ਇੱਕ ਜਗ੍ਹਾ ਕੰਪਿਊਟਰ ਤੇ ਬੈਠ ਕੇ ਕੰਮ ਕਰਦੇ ਆ, ਜਾਂ ਫਿਰ ਔਰਤਾਂ ਘਰ ਦੇ ਵਿੱਚ ਜ਼ਿਆਦਾ ਰਸੋਈ ਦੇ ਵਿੱਚ ਕੰਮ ਕਰਦੀਆਂ ਨੇ, ਜਾਂ ਫਿਰ ਬੱਚੇ ਜ਼ਿਆਦਾ ਨੀਵੀਂ ਪਾ ਕੇ ਪੜ੍ਹਦੇ ਆ, ਉਹਨਾਂ ਨੂੰ ਸਭ ਤੋਂ ਵੱਧ ਦਰਦ ਹੁੰਦਾ ਜਿੱਥੇ ਆਪਣੇ ਸ਼ੋਲਡਰ ਬਲੇਡਸ ਹੁੰਦੇ ਨੇ। ਆਪਾਂ ਤਾਂ ਉਹਨੂੰ ਸਕੈਪੂਲਾ ਕਹਿੰਦੇ ਆ, ਪਰ ਆਪਾਂ ਜੇ ਆਮ ਸਰਲ ਭਾਸ਼ਾ 'ਚ ਕਿਹਾ ਜਾਵੇ, ਜਿੱਥੇ ਮੋਢਿਆਂ ਦੇ ਬਲੇਡ ਜੀ ਹੁੰਦੇ ਨੇ, ਉਹਨਾਂ ਦੇ ਵਿਚਾਲੇ ਜਿਹੜਾ ਦਰਦ ਹੁੰਦਾ ਹੈ। ਔਰਤਾਂ ਦੇ ਜਿੱਥੇ ਉਹ ਆਪਣੇ ਬਰਾ ਦਾ ਸਟ੍ਰਿਪ ਬੰਨ੍ਹਦੀਆਂ ਨੇ, ਉੱਥੇ ਦਰਦ ਹੁੰਦਾ ਹੈ। ਸੋ ਇਸ ਨੂੰ ਠੀਕ ਕਰਨ ਲਈ ਬੜੀਆਂ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਆ। ਕਾਰਨ ਕੀ ਹੁੰਦਾ ਹੈ? ਕਿਉਂਕਿ ਇਸ ਜਗ੍ਹਾ ਤੇ ਆਪਣੇ ਮਸਲ ਸਟ੍ਰੇਨ ਹੋ ਜਾਂਦਾ ਹੈ, ਮਾਸ ਦੇ ਉੱਪਰ ਜਿਵੇਂ ਕਹਿ ਲਓ ਵੀ ਇਨਫਲੇਮੇਸ਼ਨ ਹੋ ਜਾਂਦੀ ਹੈ, ਮਸਲ ਟਾਈਟ ਹੋ ਗਏ, ਮਸਲ ਦੇ ਇਨਫਲੇਮੇਸ਼ਨ ਹੋ ਗਈ ਔਰ ਆਪਣੇ ਦਰਦ ਸ਼ੁਰੂ ਹੋ ਗਿਆ। ਦੂਸਰਾ ਕਾਰਨ ਹੋ ਗਿਆ ਸਕੋਲੀਓਸਿਸ, ਜਿਨ੍ਹਾਂ ਦੀ ਐਦਾਂ ਬਾਡੀ ਵਿੰਗੀ ਹੋ ਜਾਂਦੀ ਹੈ, ਉਹਨਾਂ ਦੀ ਇਹ ਚੀਜ਼ ਜ਼ਿਆਦਾ ਨਿਕਲ ਕੇ ਆਉਂਦੀ ਹੈ। ਤੀਸਰਾ ਕਾਰਨ ਹੋ ਗਿਆ ਆਪਣੇ ਇਸ ਜਗ੍ਹਾ ਤੇ ਬੈਠ ਕੇ ਜਿਵੇਂ ਆਪਾਂ ਲੰਮੇ ਸਮੇਂ ਲਈ ਕੰਮ ਕਰਦੇ ਹਾਂ, ਆਪਣੇ ਜੋ ਇੱਥੋਂ ਦੇ ਮਸਲਸ ਨੇ ਉੱਥੇ ਟੈਂਡਰਨੈਸ ਹੋ ਜਾਂਦੀ ਹੈ, ਮਤਲਬ ਆਪਾਂ ਹੱਥ ਵੀ ਲਾਵਾਂਗੇ ਤਾਂ ਆਪਣੇ ਉਸ ਜਗ੍ਹਾ ਤੇ ਦਰਦ ਹੋਏਗਾ। ਸੋ ਇਸ ਨੂੰ ਠੀਕ ਕਰਨ ਲਈ ਬੜੀਆਂ ਆਸਾਨ ਕਸਰਤਾਂ ਨੇ। ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਤੁਸੀਂ ਦੇਖੋਗੇ ਜੋ ਤੁਹਾਡੇ ਮੋਢਿਆਂ ਦੇ ਵਿਚਾਲੇ ਦਰਦ ਸ਼ੁਰੂ ਹੋਇਆ, ਬਹੁਤ ਜਲਦੀ ਠੀਕ ਹੋ ਜਾਏਗਾ। ਜਿਹੜਾ ਮੇਨ ਕਾਰਨ ਹੈ ਉਹ ਕੀ ਹੈ? ਆਪਣੇ ਜਦੋਂ ਮੋਢੇ ਤੇ ਸੱਟ ਲੱਗ ਜਾਵੇ, ਆਪਣੇ ਜਿਹੜੇ ਮੋਢੇ ਦੇ ਮਸਲਸ ਨੇ ਉੱਥੇ ਆਪਣੇ ਗਰੁੱਪ ਹੁੰਦਾ ਰੋਟੇਟਰ ਕਫ ਟੀਅਰ, ਜਿਹਨੂੰ ਕਹਿ ਦਿੰਦੇ ਆ ਰੋਟੇਟਰ ਕਫ ਇੰਜਰੀ ਹੋ ਜਾਂਦੀ ਹੈ। ਸਬਸਕੈਪੂਲਰਿਸ ਔਰ ਟੇਰਸ ਮਾਈਨਰ, ਇਨਫਰਾਸਪਾਈਨੇਟਸ, ਸੁਪਰਾਸਪਾਈਨੇਟਸ, ਇਹ ਮਸਲਸ ਤੇ ਜਦੋਂ ਇੰਜਰੀ ਹੋ ਜਾਵੇ, ਆਪਾਂ ਮੋਢਾ ਹਿਲਾਉਣੋਂ ਹਟ ਜਾਂਦੇ ਆ ਔਰ ਆਪਣੇ ਮਸਲ ਟਾਈਟ ਹੋਣੇ ਸ਼ੁਰੂ ਹੋ ਜਾਂਦੇ ਆ ਔਰ ਆਪਣੇ ਦਰਦ ਸ਼ੁਰੂ ਹੋ ਜਾਂਦਾ। ਬਹੁਤ ਹੀ ਆਸਾਨ ਕਸਰਤਾਂ ਨੇ, ਤੁਸੀਂ ਰੋਜ਼ਾਨਾ ਇਹ ਕਸਰਤਾਂ ਕਰਿਓ। ਸਪੈਸ਼ਲੀ ਸਾਡਾ ਇੱਕ ਬਹੁਤ ਹੀ ਪਿਆਰੀ ਭੈਣ ਫੋਲੋਅਰ ਸਾਡੀ ਨਿਊਜ਼ੀਲੈਂਡ ਤੋਂ, ਜਿਨ੍ਹਾਂ ਦਾ ਅੱਜ ਮੈਨੂੰ ਸਵੇਰੇ ਵੀ ਫੋਨ ਤੇ ਗੱਲ ਹੋਈ ਆ, ਉਹਨਾਂ ਨੇ ਕਿਹਾ ਵੀ ਸਾਡੇ ਲਈ ਇਹ ਤੁਸੀਂ ਵੀਡੀਓ ਜ਼ਰੂਰ ਬਣਾਇਓ। ਪਹਿਲਾਂ ਅਸੀਂ ਸੋਚਿਆ ਸੀ ਉਹਨਾਂ ਲਈ ਵੀਡੀਓ ਬਣਾ ਕੇ ਭੇਜ ਦਿੰਨੇ ਆ, ਪਰ ਮੈਂ ਕਿਹਾ ਨਹੀਂ, ਭੈਣ ਦਾ ਵੀ ਭਲਾ ਹੋਣਾ, ਹੋਰ ਵੀ ਭੈਣਾਂ ਭਾਈਆਂ ਦਾ ਆਪਾਂ ਹੈਲਪ ਕਰਨੀ ਹੈ, ਉਹਨਾਂ ਦਾ ਵੀ ਹੈਲਪ ਹੋਏਗੀ। ਸੋ ਤੁਸੀਂ ਇਹ ਵੀਡੀਓ ਧਿਆਨ ਨਾਲ ਦੇਖਣਾ, ਤੁਹਾਡਾ ਦਰਦ ਹੈ ਜੋ ਮੋਢਿਆਂ ਦੇ ਵਿਚਾਲੇ ਵਾਲਾ ਬਹੁਤ ਜਲਦੀ ਜਾਣ ਵਾਲਾ ਹੈ। ਸੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਉਦੋਂ ਪਹਿਲਾਂ ਜੇ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣੀ ਕਲੀਨਿਕ ਰਨ ਕਰਦੇ ਹਾਂ। ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ ਅਗਰ ਤੁਸੀਂ ਸਾਨੂੰ ਪਸੰਦ ਕਰਦੇ ਹੋ।
ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਕਸਰਤਾਂ। ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ 1 ਐਕਸਰਸਾਈਜ਼ ਕੀ ਹੈ? Trunk rotation. ਆਪਾਂ ਬਿਲਕੁਲ ਸਿੱਧੇ ਲੇਟ ਜਾਂਗੇ ਔਰ ਬਾਹਾਂ ਤੁਹਾਡੀਆਂ ਇਦਾਂ ਖੋਲ ਦੇਣੀਆਂ ਤੁਸੀਂ। ਜੇ ਤੁਸੀਂ ਇਹ ਕਸਰਤ ਆਪਣੇ ਵਾਂਗੂ ਥੱਲੇ ਲੇਟ ਕੇ ਕਰੋਗੇ ਤਾਂ ਬਹੁਤ ਵਧੀਆ ਹੋਏਗਾ। ਦੋਨੋਂ ਗੋਡੇ ਤੁਸੀਂ ਇੱਧਰ ਲੈ ਜਾਣੇ ਆ ਔਰ ਗਰਦਨ ਇੱਧਰ। ਇੱਥੇ ਤੁਸੀਂ ਹੋਲਡ ਕਰਨਾ 5 ਸਕਿੰਟ, 1, 2, 3, 4, 5। ਫਿਰ ਤੁਸੀਂ ਦੂਸਰੀ ਸਾਈਡ, 1, 2, 3, 4, 5। ਫਿਰ ਤੁਸੀਂ ਦੂਸਰੀ ਸਾਈਡ, 1, 2, 3, 4, 5। ਫਿਰ ਤੁਸੀਂ ਦੂਸਰੀ ਸਾਈਡ, 1, 2, 3, 4, 5। ਫਿਰ ਤੁਸੀਂ ਦੂਸਰੀ ਸਾਈਡ, 1, 2, 3, 4, 5। ਫਿਰ ਤੁਸੀਂ ਦੂਸਰੀ ਸਾਈਡ, 1, 2, 3, 4, 5। ਫਿਰ ਤੁਸੀਂ ਦੂਸਰੀ ਸਾਈਡ, 1, 2, 3, 4, 5। ਯਾਨੀ ਕਿ 10 ਵਾਰੀ ਇੱਧਰ, 10 ਵਾਰੀ ਇੱਧਰ। ਇਹ ਹੋ ਗਈ ਪਹਿਲੀ ਕਸਰਤ, ਟਰੰਕ ਰੋਟੇਸ਼ਨ। ਦੂਸਰੀ ਕਸਰਤ ਕੀ ਹੈ? Cat and camel. ਆਪਾਂ ਕੀ ਕਰਾਂਗੇ? ਕੈਟ ਐਂਡ ਕੈਮਲ ਤੁਹਾਨੂੰ ਕਰਕੇ ਦਿਖਾਉਣ ਲੱਗੇ ਆ। ਆਪਾਂ ਫਿਗਰ ਆਫ 4 ਚ ਆ ਜਾਣਾ ਇਸ ਤਰ੍ਹਾਂ ਕਰਕੇ। ਇਹ ਦੇਖੋ, ਆਪਾਂ ਫਿਗਰ ਆਫ 4 ਚ ਆ ਗਏ ਔਰ then ਆਪਾਂ ਇੱਥੇ ਆਪਾਂ ਸਭ ਤੋਂ ਪਹਿਲਾਂ ਦੇਖੋ, ਮੋਢਿਆਂ ਥੱਲੇ ਹੱਥ, ਹਿਪਸ ਦੇ ਨੀਚੇ, ਚੂਲੇ ਦੇ ਥੱਲੇ ਗੋਡੇ ਔਰ ਆਪਾਂ ਸਾਹਮਣੇ ਦੇਖਾਂਗੇ। ਇੱਥੇ ਆਪਾਂ 5 ਸੈਕਿੰਡ ਹੋਲਡ, 1, 2, 3, 4, 5। ਇਹ ਹੋ ਗਈ ਕੈਟ ਪੋਜੀਸ਼ਨ। ਹੁਣ ਆਪਾਂ ਕੈਮਲ ਪੋਜੀਸ਼ਨ, ਯਾਨੀ ਕਿ ਦੋਨਾਂ ਗੋਡਿਆਂ ਦੇ ਵਿਚਾਲੇ ਦੇਖਣਾ ਔਰ ਆਪਣੀ ਅਪਰ ਬੈਕ ਨੂੰ ਪੂਰਾ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ, 1, 2, 3, 4, 5। ਫਿਰ ਕੈਟ, 1, 2, 3, 4, 5। ਫਿਰ ਕੈਮਲ, 1, 2, 3, 4, 5। ਕੈਟ ਬਣ ਗਏ 1, 2, 3, 4, 5। ਕੈਮਲ ਬਣ ਗਏ 1, 2, 3, 4, 5। ਕੈਟ, 1, 2, 3, 4, 5। ਕੈਮਲ, 1, 2, 3, 4, 5। ਯਾਨੀ ਕਿ ਬਿੱਲੀ ਫਿਰ ਊਂਠ, 5-5 ਸੈਕਿੰਡ ਲਈ। ਇਹ ਹੋਗੀ ਤੁਹਾਡੀ ਦੂਸਰੀ ਕਸਰਤ, ਕੈਟ ਐਂਡ ਕੈਮਲ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਲਈ ਆਪਾਂ ਕੀ ਕਰਨਾ? ਆਪਾਂ ਇੱਥੇ ਫੋਮ ਰੋਲਰ ਰੱਖਾਂਗੇ। ਫੋਮ ਰੋਲਰ ਤੁਹਾਡੇ ਕੋਲ ਨਹੀਂ ਹੈਗਾ ਨਾ, ਤੁਸੀਂ ਕੀ ਕਰਨਾ, ਆਪਣੇ ਘਰਾਂ ਦੇ ਵਿੱਚ ਪਲਾਸਟਿਕ ਦੇ ਪਾਈਪ ਪਏ ਹੁੰਦੇ ਆ। ਤੁਹਾਡੇ ਕੋਲ ਫੋਮ ਰੋਲਰ ਨਹੀਂ ਹੈ ਤਾਂ ਤੁਸੀਂ ਇੱਕ ਪਾਈਪ ਲੈ ਸਕਦੇ ਹੋ, ਪਲਾਸਟਿਕ ਦਾ ਪਾਈਪ, ਔਰ ਅਗਰ ਤੁਹਾਡੇ ਕੋਲੇ ਫੋਮ ਰੋਲਰ ਹੈ ਤਾਂ ਬਹੁਤ ਵਧੀਆ ਗੱਲ ਹੈ। ਇਹ ਪਾਈਪ ਨਾਲ ਵੀ ਆਪਾਂ ਇਹ ਕਸਰਤ ਹੋ ਸਕਦੀ ਹੈ। ਸੋ ਆਪਾਂ ਫੋਮ ਰੋਲਰ ਨੂੰ ਰੱਖ ਲੈਣਾ ਔਰ ਇਸ ਦੇ ਉੱਪਰ ਆਪਾਂ ਇਦਾਂ ਲੇਟ ਜਾਣਾ ਹੈ ਔਰ ਬਾਡੀ ਢਿੱਲੀ ਛੱਡ ਦੇਣੀ ਹੈ, ਬਿਲਕੁਲ ਢਿੱਲੀ।
ਔਰ ਕਈ ਵਾਰ ਕੀ ਹੁੰਦਾ ਵੀ ਹਿੱਪ ਚੱਕੇ ਜਾਂਦੇ ਨੇ, ਕਈ ਵਾਰ ਥੱਲੇ ਲੱਗ ਜਾਂਦੇ ਨੇ, ਸੋ ਘਬਰਾਉਣਾ ਨਹੀਂ। ਇਦਾਂ ਤੁਸੀਂ 5 ਮਿੰਟ ਇਸੇ ਪੋਜੀਸ਼ਨ 'ਚ ਲੇਟੇ ਰਹਿਣਾ। 1, 2, 3, 4, ਜ਼ਿਆਦਾ 300 ਗਿਣ ਲਿਓ ਜਾਂ ਫਿਰ 5 ਮਿੰਟ ਟਾਈਮ ਦੇਖ ਲਿਓ। ਹਿੱਲਣਾ ਨਹੀਂ ਹੈ ਔਰ ਤੁਸੀਂ ਆਰਾਮ ਨਾਲ ਲੇਟੇ ਰਹਿਣਾ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਆਪਾਂ ਫੋਮ ਰੋਲਰ ਦੇ ਉੱਪਰ ਲੇਟਣਾ, ਸੈਂਟਰ 'ਚ ਰੱਖ ਕੇ ਦੋਨਾਂ ਮੋਢਿਆਂ ਦੇ ਵਿਚਾਲੇ ਆਏਗਾ। ਹੁਣ ਜਿਹੜੀ ਉਦੋਂ ਅਗਲਾ ਚੌਥੀ ਕਸਰਤ ਹੈ, ਇਹ ਹੈਗੀ ਆ ਆਪਾਂ ਸਟ੍ਰੈਚ ਕਰਨਾ। ਆਪਾਂ ਕੀ ਕਰਾਂਗੇ, ਇਹ ਬਾਂਹ ਇੱਥੇ ਰੱਖ ਲੈਣੀ ਆ ਔਰ ਇੱਥੋਂ ਦੂਜੇ ਹੱਥ ਨਾਲ ਬਿਲਕੁਲ ਇੱਧਰ ਨੂੰ ਖਿੱਚ ਦੇਣਾ ਇਦਾਂ ਕਰਕੇ, ਆਪਣੀ ਪੂਰਾ ਸਟ੍ਰੈਚ ਪਏਗਾ ਦੋਨਾਂ ਮੋਢਿਆਂ ਦੇ ਵਿਚਾਲੇ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਤੁਸੀਂ ਇਹ ਕਸਰਤ ਖੜ ਕੇ ਵੀ ਕਰ ਸਕਦੇ ਹੋ, ਬੈਠ ਕੇ ਵੀ ਕਰ ਸਕਦੇ ਹੋ। ਹੁਣ ਆਪਾਂ ਦੂਸਰੀ ਸਾਈਡ ਆ ਦੇਖੋ, ਆਹ ਹੱਥ ਆਪਾਂ ਮੋਢੇ ਤੇ ਰੱਖਿਆ, ਇਹਦੇ ਨਾਲ ਆਪਾਂ ਸਟ੍ਰੈਚ ਕਰਤਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਦੂਸਰੀ ਸਾਈਡ 1, 2, 3, 4, 5, 6, 7, 8, 9, 10। ਫਿਰ ਦੂਸਰੀ ਸਾਈਡ 1, 2, 3, 4, 5, 6, 7, 8, 9, 10। ਇਹ ਹੋ ਗਿਆ ਤੁਹਾਡਾ ਸਟ੍ਰੈਚ, 10 ਵਾਰੀ ਇੱਧਰ, 10 ਵਾਰੀ ਇੱਧਰ। ਹੁਣ ਜਿਹੜੀ ਪੰਜਵੀਂ ਕਸਰਤ ਆ, ਉਹਦੇ ਲਈ ਫਿਰ ਆਪਾਂ ਨੀਚੇ ਲੇਟ ਜਾਣਾ। ਧਿਆਨ ਨਾਲ ਦੇਖਿਓ ਇਹ ਤੁਸੀਂ। ਜਿਹੜਾ ਉਸ ਤੋਂ ਅਗਲਾ ਪੰਜਵੀਂ ਆਪਾਂ ਕਸਰਤ ਕਰਨ ਲੱਗੇ ਆ, ਇਹਦੇ ਵਿੱਚ ਵੀ ਆਪਾਂ ਸਟ੍ਰੈਚ ਕਰਾਂਗੇ। ਆਪਾਂ ਇਦਾਂ ਸਾਈਡ ਲੈ ਕੇ ਇਦਾਂ ਪੈ ਜਾਣਾ। ਦੇਖੋ ਤੁਸੀਂ ਦੋਨੋਂ ਹੱਥ ਜੋੜੇ ਹੋਏ ਆ ਔਰ ਤੁਸੀਂ ਇਹ ਦੋਨੇ ਉਂਗਲਾਂ ਤੇ ਇਦਾਂ ਆਪਾਂ ਬਾਂਹ ਲੈ ਜਾਣੀ ਆ ਇਦਾਂ ਕਰਕੇ ਔਰ ਆਪਾਂ ਸਿੱਧੇ ਪੈ ਜਾਣਾ ਇਦਾਂ ਕਰਕੇ। ਇੱਥੇ ਆਪਾਂ ਹੋਲਡ ਰੱਖਾਂਗੇ ਪੂਰੇ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਤੁਸੀਂ ਪੂਰੇ ਉਂਗਲਾਂ ਇਦਾਂ ਚੱਲ ਕੇ ਇਦਾਂ ਵਾਪਸ ਆ ਜਾਣਾ ਇਦਾਂ ਕਰਕੇ। ਦੁਬਾਰਾ ਦੇਖੋ ਧਿਆਨ ਨਾਲ। ਪਹਿਲਾਂ ਆਪਾਂ ਗੋਡੇ ਮੋੜ ਲੈਣੇ ਆ ਚੰਗੀ ਤਰ੍ਹਾਂ ਔਰ ਦੋਨੋਂ ਹੱਥ ਇੱਥੇ, ਔਰ ਦੇਖੋ ਉਂਗਲਾਂ ਨਾਲ ਚੱਲ ਕੇ ਜਾਣਾ, ਕੂਹਣੀ ਸਿੱਧੀ ਚਾਹੀਦੀ ਆ। ਇਦਾਂ ਕਰਕੇ ਆਪਾਂ ਜਾ ਰਹੇ ਹਾਂ ਇਦਾਂ ਕਰਕੇ ਔਰ ਇੱਥੇ ਆਪਾਂ ਸਿੱਧੇ ਕਰ ਦੇਣੀ ਆ ਬਾਡੀ, ਗੋਡੇ ਹੋਰ ਮੋੜ ਲੈਣੇ ਆ ਤਾਂ ਕਿ ਜਿੱਥੇ ਮੋਢਿਆਂ ਦੇ ਵਿਚਾਲੇ ਪੂਰੀ ਖਿੱਚ ਪਵੇ। ਇੱਥੇ ਆਪਾਂ 10 ਸੈਕਿੰਡ ਹੋਲਡ ਕਰਨਾ, ਫਿਰ ਆਪਾਂ ਫਿਰ 10 ਗਿਣ ਤੇ ਫਿਰ ਆਪਾਂ ਹੌਲੀ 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 ਇਦਾਂ ਵਾਪਸ ਆ ਕੇ ਫਿਰ ਟੇਢੇ ਹੋ ਜਾਣਾ। ਇਦਾਂ ਆਪਾਂ ਦੋਨੋਂ ਪਾਸੇ ਕਰਨਾ, ਇੱਧਰ ਵੀ ਔਰ ਇੱਧਰ ਵੀ। ਇੱਧਰ ਵੀ ਸੇਮ ਉਵੇਂ ਕਰਾਂਗੇ ਆਪਾਂ, ਇਦਾਂ ਪੈ ਗਏ ਔਰ ਇਦਾਂ ਜਾਵਾਂਗੇ ਆਪਾਂ, ਹੌਲੀ ਹੌਲੀ ਕਰਕੇ ਜਾਵਾਂਗੇ ਔਰ ਇੱਥੇ ਆਪਾਂ 10 ਗਿਣਾਂਗੇ, ਫਿਰ ਆਪਾਂ ਵਾਪਸ ਆ ਜਾਵਾਂਗੇ ਇਦਾਂ ਕਰਕੇ। ਇਹ ਤੁਸੀਂ 10 ਵਾਰੀ ਇੱਧਰ, 10 ਵਾਰੀ ਇੱਧਰ, ਇਹ ਹੋ ਗਿਆ ਤੁਹਾਡਾ ਪੰਜਵਾਂ ਸਟ੍ਰੈਚ। ਉਸ ਤੋਂ ਬਾਅਦ ਜਿਹੜੀ ਛੇਵੀਂ ਕਸਰਤ ਆ, ਕਾਰਨਰ 'ਚ ਆ ਜਾਣਾ ਆਪਾਂ, ਕਾਰਨਰ 'ਚ ਸਟ੍ਰੈਚ ਕਰਾਂਗੇ। ਆਪਾਂ ਹੱਥ ਇੱਥੇ ਰੱਖ ਦੇਣੇ ਆ ਔਰ ਅੱਗੇ ਜਾਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1, 2, 3, 4, 5, 6, 7, 8, 9, 10। ਇੱਕ ਖੁੰਝਾ ਵਾ ਇਹ ਘਰ ਦਾ ਔਰ ਆਪਾਂ ਇਹਦੇ ਵਿੱਚ ਇਦਾਂ ਕਸਰਤ ਕਰ ਰਹੇ ਹਾਂ। ਤੁਹਾਡੇ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਖਿੱਚ ਪਏਗੀ ਔਰ ਇੱਥੇ ਤੁਸੀਂ 10 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10।
Then relax. ਇਹ ਹੋ ਗਈ ਛੇਵੀਂ ਕਸਰਤ। ਸੱਤਵੀਂ ਕਸਰਤ ਕੀ ਹੈ? ਆਪਾਂ ਵੀ ਬਣਾ ਦੇਣੀ ਹੈ ਔਰ ਵੀ ਬਣਾ ਕੇ ਅੱਗੇ ਜਾਵਾਂਗੇ ਔਰ ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਅੱਗੇ ਜਾਵਾਂਗੇ, 1, 2, 3, 4, 5, 6, 7, 8, 9, 10। ਫਿਰ ਅੱਗੇ ਜਾਵਾਂਗੇ, 1, 2, 3, 4, 5, 6, 7, 8, 9, 10, then relax. ਇੱਕ ਹੋਰ ਦੱਸ ਦਿੰਦੇ ਹਾਂ, ਉਹ ਕੀ ਹੈ? ਤੁਸੀਂ ਇੱਕ ਕੰਧ ਦੇ ਨਾਲ ਇਦਾਂ ਖੜ ਜਾਣਾ ਔਰ ਦੋਨੋਂ ਬਾਹਾਂ ਇੱਥੇ ਉੱਪਰ ਜਾਣੀਆਂ, ਨੀਚੇ ਆਉਣੀਆਂ ਇਦਾਂ। 1, ਫਿਰ 2, 3, 4, 5, 6, 7, 8, 9, 10, then relax. ਸਿਰ ਔਰ ਆਪਣਾ ਜਿਹੜਾ ਆਪਣਾ ਪੂਰੀ ਬਾਡੀ ਹੈ, ਉਹ ਕੰਧ ਦੇ ਨਾਲ ਲੱਗੀ ਹੋਣੀ ਚਾਹੀਦੀ ਹੈ। ਇਹ ਹੋ ਗਈ ਤੁਹਾਡੀ ਆਖਰੀ ਕਸਰਤ। ਸੋ ਇਹ ਸਨ ਆਸਾਨ ਕਸਰਤਾਂ ਜਿਹੜੀਆਂ ਤੁਸੀਂ ਰੋਜ਼ਾਨਾ ਸਵੇਰੇ ਸ਼ਾਮ ਕਰਨੀਆਂ ਨੇ। ਅਗਰ ਦੁਪਹਿਰੇ ਵੀ ਕਰੋਗੇ ਤਾਂ ਉਸ ਦਾ ਕੋਈ ਨੁਕਸਾਨ ਨਹੀਂ ਹੈ। ਔਰ ਨਾਲ ਦੀ ਨਾਲ ਤੁਸੀਂ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦੇਣਾ ਹੈ ਰਾਤ ਨੂੰ ਸੌਣ ਵੇਲੇ। ਔਰ ਜਦੋਂ ਸਿੱਧੇ ਪੈਣਾ ਉਦੋਂ ਸਰਾਣਾ ਤੁਸੀਂ ਨਹੀਂ ਲੈਣਾ, ਜਦੋਂ ਸਾਈਡ ਲੈ ਕੇ ਪੈਣਾ ਉਦੋਂ ਤੁਸੀਂ ਸਰਾਣਾ ਲੈਣਾ। ਔਰ ਆਪਣੇ ਕੰਮ ਵੀ ਜਦੋਂ ਕਰਦੇ ਹੋ, ਹਰ 1 ਘੰਟੇ ਬਾਅਦ ਤੁਸੀਂ ਗੇੜਾ ਕੱਢੋ ਔਰ ਆਪਣੀ ਬਾਡੀ ਨੂੰ ਇਦਾਂ ਪਿੱਛੇ ਨੂੰ ਐਕਸਟੈਂਡ ਕਰੋ, ਸਟ੍ਰੈਚ ਕਰੋ ਤਾਂ ਕਿ ਤੁਹਾਡੇ ਮਸਲਸ ਰਿਲੈਕਸ ਰਹਿਣ। ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਔਰ ਅਗਰ ਤੁਸੀਂ ਇਸ ਵੀਡੀਓ ਰਿਗਾਰਡਿੰਗ ਕੁਝ ਸਾਨੂੰ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਸਾਤੋਂ ਪੁੱਛ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।